ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਸਭ ਨੂੰ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਦੇਖੋ, ਅੱਜ ਤੁਹਾਨੂੰ ਤਿੰਨ ਟੋਟਕੇ ਦੱਸਣ ਲੱਗੇ ਆ, ਜਿਨ੍ਹਾਂ ਵਿੱਚ ਇੱਕ ਜਿਹੜੇ ਆਪਣੇ ਸਰਾਧ ਚੱਲਦੇ ਨੇ, ਇਹਨਾਂ ਵਿੱਚ ਪਹਿਲਾਂ ਤੇ ਪਿੱਤਰ ਦੋਸ਼ ਜਾਂ ਪੂਰਵ ਜਨਮ ਆਪਾਂ ਕਹਿ ਦਿੰਦੇ ਆ, ਉਹਨਾਂ ਦਾ ਸਾਨੂੰ ਜ਼ਰੂਰੀ ਧਿਆਨ ਰੱਖਣਾ ਚਾਹੀਦਾ। ਤੇ ਦੂਜਾ ਹੈਗਾ, ਜਿਵੇਂ ਘਰ ਦੇ ਵਿੱਚ ਲੜਕਾ ਲੜਕੀ ਦੀ ਸ਼ਾਦੀ ਨਹੀਂ ਹੁੰਦੀ, ਮਾਤਾ ਪਿਤਾ ਬਹੁਤ ਪਰੇਸ਼ਾਨ ਰਹਿੰਦੇ ਨੇ। ਲੱਛਮੀ ਦੀ ਆਪਾਂ ਨੂੰ ਹਰ ਵਕਤ ਹਰ ਵਿਅਕਤੀ ਨੂੰ ਜ਼ਰੂਰਤ ਆ। ਇਹ ਤਾਂ ਮੈਂ ਹਰ ਰੋਜ਼ ਦਿੰਦੀ ਹਾਂ, ਤੁਹਾਨੂੰ ਪਤਾ, ਹਰ ਉਹਦੇ ਵਿੱਚ ਦੇਖੋ, ਪਤਾ ਨਹੀਂ ਕਿਹੜੇ ਇਨਸਾਨ ਨੂੰ ਕਿਹੜੇ ਪਾ ਨੇ ਕੰਮ ਕਰਨਾ ਹੁੰਦਾ ਹੈ। ਦੇਖੋ, ਆਪਾਂ ਡਾਕਟਰਾਂ ਕੋਲ ਵੀ ਜਾਂਦੇ ਹਾਂ, ਇਹ ਡਾਕਟਰ ਜਦੋਂ ਦਵਾਈ ਦਿੰਦੇ ਨੇ, ਕਿਸੇ ਮਰੀਜ਼ ਨੂੰ ਉਸ ਦਵਾਈ ਨਾਲ ਆਰਾਮ ਆ ਜਾਂਦਾ, ਨਹੀਂ ਫਿਰ ਉਹ ਹੋਰ ਲਿਖਦੇ ਨੇ, ਬਦਲ ਦਿੰਦੇ ਨੇ। ਸਮਝ ਗਏ ਨਾ ਮੇਰੀ ਗੱਲ? ਹੁਣ ਤਾਂ ਬਹੁਤ ਸਿੱਧੇ ਸਪਸ਼ਟ ਲਫ਼ਜ਼ਾਂ ਵਿੱਚ ਮੈਂ ਕਹਿ ਰਹੀ ਹਾਂ। ਇੱਕੜੇ ਤੁਸੀਂ ਕਿਤੇ ਵੀ ਜਾਂਦੇ ਹੋ, ਤੁਹਾਨੂੰ ਹਰ ਇੱਕ ਡਾਕਟਰ ਉਸ ਹਿਸਾਬ ਨਾਲ ਦਵਾਈ ਦਊਗਾ। ਹੁਣ ਇੱਕ ਦਵਾਈ ਆ ਸਾਰੇ ਮਰੀਜ਼ਾਂ ਨੂੰ, ਜਿਵੇਂ ਹੁਣ ਸਮਝ ਲਓ ਬੁਖਾਰ ਆ, ਕਿਸੇ ਨੂੰ ਨਾਰਮਲ ਗੋਲੀ ਨਾਲ ਆਰਾਮ ਆ ਜਾਂਦਾ, ਕਿਸੇ ਨੂੰ ਉਦੋਂ ਥੋੜ੍ਹੀ ਜਿਹੀ ਤੇਜ਼ ਨਾਲ ਆਉਂਦਾ, ਕਿਸੇ ਨੂੰ ਟੀਕੇ ਗਲੂਕੋਸ਼ ਵੀ ਲਾਉਣਾ ਪੈਂਦਾ। ਹਰ ਇੱਕ ਪਾ, ਹਰ ਇੱਕ, ਇਹ ਨਹੀਂ ਪਤਾ ਕਿਹਦੇ ਉੱਤੇ ਕਿਹੜੇ ਪਾ ਨੇ ਅਸਰ ਕਰ ਜਾਣਾ। ਕਰਦੇ ਰਹੋ। ਦੇਖੋ, ਪੈਸਾ ਕੋਈ ਨਹੀਂ ਲੱਗਦਾ, ਜਾਣਾ ਘਰੋਂ ਬਾਹਰ ਨਹੀਂ ਗਾ, ਕਿ ਕਿੱਡੀ ਕੁ ਵੱਡੀ ਗੱਲ ਆ, ਘਰੇਲੂ ਚੀਜ਼ਾਂ ਨੇ। ਕਈ ਮੈਂ ਦੇਖਿਆ ਇਹਦੇ ਵਿੱਚ ਵੀ ਮੈਸੇਜ ਕਰਦੇ ਨੇ, ਇਹ ਕਾਫੀ ਮਤਲਬ ਜਿਹੜੇ ਲੋਕਾਂ ਨੂੰ ਆਦਤ ਹੁੰਦੀ ਹੈ, ਜ਼ਿਆਦਾ ਤੌਰ 'ਤੇ ਮਤਲਬ ਸਾਰੇ ਪੇਜਾਂ ਵਾਲੇ ਹੀ ਨੇ, ਬੀਬੀ ਤੂੰ ਇਹ ਕੀ ਕਰਨ ਲੱਗ ਗਈ। ਦੇਖੋ, ਸਾਡੀ ਸਭ ਦੀਆਂ ਪ੍ਰੋਬਲਮਾਂ ਨੇ, ਸਿੱਧੀ ਜਿਹੀ ਗੱਲ ਦੱਸਦੀ ਹਾਂ ਮੈਂ। ਅਸੀਂ ਸਾਰੇ ਹੀ, ਮੇਰੇ ਕੋਲ 10,000 ਬੰਦਾ ਜੇ ਖੜ੍ਹਾ ਹੋ, 10 ਦੇ ਵਿੱਚੋਂ ਘੱਟ ਸਾਰੇ ਹੀ ਜਾਂਦੇ ਹੋਣਗੇ। 100, ਜੇ ਆਪਣੇ ਕੋਲ 100 ਬੰਦਾ ਖੜ੍ਹਾ, 100 ਦਾ 100 ਹੀ। ਜੇ ਉਹ ਖੁਦ ਆਪ ਨਹੀਂ ਜਾਂਦੇ, ਉਹਨਾਂ ਦੀ ਮਾਂ, ਉਹਨਾਂ ਦੀ ਪਤਨੀ, ਉਹਨਾਂ ਲਈ ਉਹਨਾਂ ਦੀ ਭੈਣ। ਜ਼ਰੂਰੀ ਤੁਹਾਡਾ ਹਰ ਇੱਕ ਘਰ ਦਾ ਇੱਕ ਮੈਂਬਰ ਜੋਤਸ਼ੀ ਕੋਲ ਜਾਂ ਕਿਸੇ ਵੀ ਲਈ ਤੁਹਾਡੇ ਭਲੇ ਲਈ ਜਾ ਰਿਹਾ। ਇੰਨਾ ਮੈਂ ਜ਼ਰੂਰ ਦਾਅਵੇ ਨਾਲ ਕਹਿੰਦੀ ਹਾਂ, ਕਿਤੇ ਨਾ ਕਿਤੇ ਤੁਹਾਡੇ ਭਲੇ ਲਈ ਤੁਹਾਡਾ ਪਰਿਵਾਰਕ ਮੈਂਬਰ, ਤੁਸੀਂ ਨਹੀਂ ਜਾ ਰਹੇ ਤਾਂ ਜਾ ਰਹੇ, ਉਹਨਾਂ ਨੂੰ ਰੋਕ ਲਓ। ਮੈਂ ਤਾਂ ਵੀਡੀਓ ਪਾਉਂਦੀ ਹਾਂ, ਮੈਂ ਤਾਂ ਤੁਹਾਡੇ ਕੋਲ ਕੁਛ ਮੰਗਦੀ ਨਹੀਂ ਹੈਗੀ, ਹੈਂ। ਇੰਨਾ ਨਹੀਂ ਇਤਰਾਜ਼ ਕਰੀਦਾ ਹੁੰਦਾ ਦੂਜੇ ਦੀ ਵੀਡੀਓ ਦਾ। ਪਹਿਲਾਂ ਤਾਂ ਗੱਲ ਇਹ ਮੇਰੀ ਸੁਣੋ, ਜਿਹੜੇ ਸਾਰੇ ਪੇਜਾਂ ਵਾਲਿਆਂ ਨੂੰ ਕਾਫੀ ਇਤਰਾਜ਼ ਹੋਇਆ ਇਸ ਚੀਜ਼ ਦਾ। ਤੁਸੀਂ ਗੁਰਬਾਣੀ ਨਾਲ ਜੁੜੇ ਹੋਏ ਹੋ, ਮੈਂ ਕਿਹੜਾ ਗੁਰਬਾਣੀ ਨਾਲ ਟੁੱਟੀ ਹੋਈ ਹਾਂ? ਮੈਂ ਵੀ ਗੁਰਬਾਣੀ ਨਾਲ ਜੁੜੀ ਹੋਈ ਹਾਂ, ਮੈਂ ਜੋੜਦੀ ਵੀ ਹਾਂ। ਮੈਂ ਸਭ ਤੋਂ ਪਹਿਲਾਂ ਇਹੀ ਗੱਲ ਕਹਿਣੀ ਆ ਵੀ ਭਾਈ, ਜਿਹੜੇ ਧਰਮ ਦੇ ਵਿੱਚ ਤੁਸੀਂ ਪੈਦਾ ਹੋਏ ਹੋ, ਉਸ ਧਰਮ ਦੀ ਬਾਣੀ ਜ਼ਰੂਰ ਪੜ੍ਹੋ, ਕਿਸੇ ਵੀ ਧਰਮ ਵਿੱਚੋਂ। ਮੈਂ ਕਿਸੇ ਨੂੰ ਵੀ ਕਿਸੇ ਧਰਮ ਨਾਲੋਂ ਨਹੀਂ ਤੋੜਦੀ। ਕਿ ਮੈਂ ਕਿਹੜਾ ਰੱਬ ਆ, ਮੈਂ ਤੋੜਾਂ ਜਾਂ ਜੋੜਾਂ? ਉਹ ਤਾਂ ਰੱਬ ਨੇ ਜਿੱਥੇ ਜਿੱਥੇ ਜਨਮ ਦੇਤਾ ਇਹਨਾਂ ਨੂੰ, ਉੱਥੇ ਉੱਥੇ ਆਪਣੇ ਪਰਿਵਾਰਾਂ ਵਿੱਚ ਨੇ। ਹੁਣ ਜਿਨ੍ਹਾਂ ਨੇ ਪਾ ਕਰਨਾ, ਉਹਨਾਂ ਨੂੰ ਵੀ ਪਤਾ।
ਵੀ ਅਸੀਂ ਬਹੁਤ ਪਰੇਸ਼ਾਨ, ਅਸੀਂ ਲੋਕਾਂ ਨੂੰ ਇੰਨੇ ਇੰਨੇ ਪੈਸੇ ਦੇ ਕੇ ਵੀ ਦੇਖ ਲਿਆ, ਸਾਡਾ ਤਾਂ ਵੀ ਫਾਇਦਾ ਨਹੀਂ ਹੋਇਆ। ਅਗਲਾ ਕਹਿੰਦਾ ਇੱਕ ਨਾਮ ਮੰਤਰ ਉਪਾਅ ਜੇ ਇਹ ਵੀ ਕਰਕੇ ਦੇਖ ਲੈਂਦੇ ਹਾਂ, ਹੋ ਗਿਆ ਭਲਾ, ਉਦੋਂ ਵੀ ਵਧੀਆ, ਨਹੀਂ ਹੋਇਆ ਤਾਂ ਕੁਦਰਤ ਵਾਲੇ ਕਹਿ ਸਕਦਾ ਹੈ ਕਿ ਨਹੀਂ ਵੀ ਕੀ ਪਤਾ, ਇਹ ਨਹੀਂ ਪਤਾ ਹੁੰਦਾ। ਮੈਂ ਇੱਕ ਇੱਕ ਚੀਜ਼ 'ਤੇ ਅਨੇਕਾਂ ਅਨੇਕਾਂ ਮਤਲਬ ਤੁਹਾਨੂੰ ਦਊਂਗੀ, ਪਤਾ ਨਹੀਂ ਕਿਹੜੇ ਨੇ ਕੰਮ ਕਰ ਜਾਣਾ। ਹੁਣ ਲੱਛਮੀ ਦੇ ਨੇ ਅਨੇਕਾਂ ਹੀ ਉਪਾਅ ਨੇ ਮੇਰੇ ਕੋਲ, ਵਿਆਹ ਦੇ ਨੇ ਅਨੇਕਾਂ ਹੀ ਉਪਾਅ ਨੇ ਮੇਰੇ ਕੋਲ, ਪਤਾ ਨਹੀਂ ਕਿਹੜੇ ਉਪਾਅ ਨੇ ਕਿਹੜੇ ਇਨਸਾਨ ਦੇ ਉੱਤੇ ਚੱਲ ਜਾਣਾ। ਸਮਝ ਗਏ ਨਾ ਗੱਲ? ਹੁਣ ਇੱਕੋ ਹੀ ਇਹ ਦਵਾਈ ਹੁੰਦੀ ਆ ਜਾਂ ਕੋਈ ਵੀ ਚੀਜ਼ ਹੁੰਦੀ ਆ, ਹਰ ਇੱਕ ਡਾਕਟਰ ਹਰ ਇੱਕ ਚੀਜ਼ ਉਹ ਇੱਕ ਤੇ ਨਹੀਂ ਸੂਟ ਕਰਦੀ, ਨਹੀਂ ਕਰਦੀ। ਇਹ ਗੱਲ ਮੰਨਣੀ ਪਊ ਤੁਹਾਨੂੰ ਵੀ, ਤੇ ਜਿਹੜੇ ਗਲਤ ਕਮੈਂਟ ਕਰਦੇ ਨੇ ਉਹਨਾਂ ਨੂੰ ਵੀ ਇਸ ਚੀਜ਼ ਤੋਂ ਆਪਦਾ ਪਰਹੇਜ਼ ਰੱਖਣ। ਫੇਰ ਨਾ ਕਿਹੋ ਵੀ ਮੈਂ ਫਿਰ ਜੇ ਜ਼ਿਆਦਾ, ਮੈਂ ਕਿਸੇ ਨੂੰ ਅੱਜ ਤੱਕ ਮੈਂ ਬੁਰਾ ਨਹੀਂ ਕਿਹਾ ਹੈਗਾ। ਦੇਖੋ, ਕਿਸੇ ਦੇ ਵੀ ਪੇਜ 'ਤੇ, ਜਿੰਨੇ ਵੀ ਪੇਜਾਂ ਵਾਲੇ ਨੇ ਜਾਂ YouTube 'ਤੇ ਜਾਂ Facebook 'ਤੇ, ਮੈਂ ਅਗਲੇ ਨੂੰ ਇਹ ਕਹਿ ਸੀ ਅਗਲਾ ਮਿਹਨਤ ਕਰਦਾ ਤਾਂ ਅਗਲਾ ਅੱਗੇ ਆ ਰਿਹਾ। ਪਰ ਕਦੇ ਕੋਈ ਕਹਿ ਦੇਵੇ ਵੀ ਕਿਸੇ ਦੇ ਕਮੈਂਟ 'ਤੇ, ਕਿਸੇ ਦੀ ਵੀਡੀਓ 'ਤੇ ਜਾ ਕੇ ਮੈਂ ਕਦੇ ਕੋਈ ਗਲਤ ਕਮੈਂਟ ਕੀਤਾ ਹੋਵੇ। ਅਗਲਾ ਮਿਹਨਤ ਕਰਦਾ, ਲੋਕਾਂ ਨੂੰ ਪਸੰਦ ਆਉਂਦੇ ਨੇ ਕੰਮ, ਲੋਕ ਦੇਖਦੇ ਨੇ, ਹੈਂ। ਐਵੇਂ ਨਹੀਂ ਸੜੀਦਾ ਹੁੰਦਾ, ਸਾੜਾ ਨਾ ਕਰਿਆ ਕਰੋ। ਮੈਂ ਕਿਹਾ ਤੁਹਾਡੀ ਵੀਡੀਓ ਤੇ ਕਦੇ ਜਾ ਕੇ ਕੋਈ ਤੁਹਾਨੂੰ ਮੰਦਾ ਚੰਗਾ ਕਿਹਾ ਵੀ ਤੁਸੀਂ ਇਹ ਕੰਮ ਕਿਉਂ ਕਰਦੇ, ਛੱਡ ਦਿਓ ਬੇਬੇ, ਛੱਡ ਦਿਓ ਬੇਬੇ, ਇੱਕੋ ਹੀ ਸਾਹ ਹੋ ਗਏ ਤੁਸੀਂ। ਦੁਨੀਆ ਦਾ ਭਲਾ ਕਰਦੀ ਹਾਂ ਮੈਂ, ਕੁਛ ਲੈਂਦੀ ਤਾਂ ਨਹੀਂ ਕਿਸੇ ਤੇ। ਖਬਰਦਾਰ ਜੇ ਮੈਨੂੰ ਕਿਸੇ ਨੇ ਇਹੋ ਜਿਹਾ ਕਮੈਂਟ ਕਿਹਾ ਵੀ ਛੱਡ ਦੇ ਬੇਬੇ, ਛੱਡ ਦੇ। ਘਰਦਿਆਂ ਨੂੰ ਰੋਕੋ, ਜਿਹੜੇ ਤੁਹਾਡੇ ਘਰ ਦੇ ਸਿਆਣਿਆਂ ਕੋਲ, ਜੋਤਸ਼ੀਆਂ ਕੋਲ ਜਾਂਦੇ ਨੇ, ਉਹਨਾਂ ਮਾਂ ਭੈਣ ਨੂੰ ਰੋਕੋ ਆਪਦੀਆਂ ਨੂੰ, ਉਹ ਤਾਂ ਤੁਹਾਡੇ ਕੰਟਰੋਲ 'ਚ ਨਹੀਂ ਹੈਗੀਆਂ। ਹੈਂ, ਐਵੇਂ ਨਹੀਂ ਕਿਸੇ ਨੂੰ ਕਹੀਦਾ ਹੁੰਦਾ। ਅੱਛਾ ਜੀ ਸੁਣੋ, ਜਿਹੜਾ ਲੜਕੇ ਲੜਕੀ ਦੀ ਸ਼ਾਦੀ ਨਹੀਂ ਹੁੰਦੀ, ਉਹਨਾਂ ਲਈ ਆਪਾਂ ਪਹਿਲਾਂ ਤੁਹਾਨੂੰ ਉਪਾਅ ਦੱਸਣ ਲੱਗੇ ਕਿ ਮਾਤਾ ਪਿਤਾ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ ਇਸ ਚੀਜ਼ ਦੇ ਵਿੱਚ। ਤੁਸੀਂ ਕੀ ਕਰਨਾ, ਇੱਕ ਪੱਤਾ ਪਾਨ ਦਾ ਲੈਣਾ। ਪਾਨ ਦੇ ਪੱਤੇ ਨੂੰ ਪੀਲਾ ਕੇਸਰ ਮਿਲਦਾ ਇੱਕ, ਉਹਨੂੰ ਪਾਣੀ ਦੇ ਵਿੱਚ ਪੀਲੇ ਕੇਸਰ ਨੂੰ ਘੋਲ ਲਿਓ, ਉਹਦੇ ਵਿੱਚ ਗਾੜ੍ਹਾ ਕਰਨਾ ਥੋੜ੍ਹਾ ਜਿਹਾ, ਜਿਹੜਾ ਪਾਨ ਦੇ ਪੱਤੇ ਨੂੰ ਉਹ ਪੀਲੇ ਕੇਸਰ ਦਾ ਰੰਗ ਚੜ੍ਹ ਜਾਵੇ। ਉਸ ਤੋਂ ਬਾਅਦ ਤੁਸੀਂ ਇੱਕ ਸੁਪਾਰੀ ਲੈਣੀ ਆ। ਸੁਪਾਰੀ ਪੂਜਾ ਵਾਲੀ ਸੁਪਾਰੀ ਹੁੰਦੀ ਆ, ਉਹ ਵੱਡੀ ਹੁੰਦੀ ਆ, ਨਾਰੀਅਲ ਦੇ ਹਿਸਾਬ ਜਿਹੇ ਨਾਲ ਹੁੰਦੀ ਆ ਬਣੀ ਹੋਈ, ਵੱਡੀ ਸੁਪਾਰੀ ਪੂਜਾ ਵਾਲੀ। ਹੁਣ ਤੁਸੀਂ ਇਹ ਚੀਜ਼ਾਂ ਲੈ ਕੇ ਉੱਤੇ ਥੋੜ੍ਹੀ ਜਿਹੀ ਹਲਦੀ ਦੀਆਂ ਗੱਠੀਆਂ ਰੱਖਣੀਆਂ ਨੇ, ਸੱਤ ਗੱਠੀਆਂ ਰੱਖ ਦੇਣੀਆਂ, ਛੋਟੀਆਂ ਛੋਟੀਆਂ ਹੋਣ ਚਾਹੇ। ਆਪਣੇ ਜਿਹੜਾ ਪੱਤਾ ਨਾ ਉਹ ਜਿਹੜਾ ਆਪਾਂ ਪੀਲਾ ਕੀਤਾ ਕੇਸਰ ਦੇ ਨਾਲ, ਪਾਨ ਦਾ ਪੱਤਾ, ਉਹਦੇ ਉੱਤੇ ਸੱਤ ਹਲਦੀ ਦੀਆਂ ਗੱਠੀਆਂ ਰੱਖ ਦੇਣੀਆਂ ਨੇ। ਉਹਦੇ ਉੱਪਰ ਜਿਹੜੀ ਆਪਣੀ ਪੂਜਾ ਵਾਲੀ ਸੁਪਾਰੀ ਆ, ਉਹ ਰੱਖਣੀ ਆ। ਪੂਜਾ ਵਾਲੀ ਸੁਪਾਰੀ ਸਪੈਸ਼ਲ ਮਿਲੂਗੀ ਇਹ। ਕਹਿ ਦਿਓ ਵੀ ਅਸੀਂ ਪੂਜਾ ਵਾਲੀ ਸੁਪਾਰੀ ਲੈਣੀ ਆ। ਉਹ ਨਾਰੀਅਲ ਵਰਗੀ ਹੁੰਦੀ ਆ, ਛੋਟੀ ਜਿਹੀ ਹੁੰਦੀ ਆ, ਨਾਰੀਅਲ ਵਰਗੀ ਹੁੰਦੀ ਆ, ਆਮ ਸੁਪਾਰੀਆਂ ਨਾਲੋਂ ਵੱਡੀ ਹੁੰਦੀ ਆ।
ਤੁਸੀਂ ਹੁਣ ਕੀ ਕਰਨਾ, ਆਪਦੇ ਪੂਜਾ ਰੂਮ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣੀ ਆ। ਉੱਥੇ ਬੈਠ ਕੇ 108 ਵਾਰ ਆਹ ਜਾਪ ਕਰਨਾ ਜਿਹੜਾ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਧਿਆਨ ਨਾਲ ਸੁਣਿਓ ਬਈ, ਜਾਪ ਮੈਂ ਦੋ ਤਿੰਨ ਵਾਰ ਦੱਸੂ। ਇਹ ਸੁਣੋ, ਓਮ ਗੌਰੀ ਸ਼ੰਕਰੇ ਨਮੋ, ਓਮ ਗੌਰੀ ਸ਼ੰਕਰੇ ਨਮੋ, ਓਮ ਗੌਰੀ ਸ਼ੰਕਰੇ ਨਮੋ। 108 ਵਾਰੀ ਇਹਦਾ ਜਾਪ ਕਰਨਾ ਤੁਸੀਂ ਜੋਤ ਲਾ ਕੇ। ਉਦੋਂ ਬਾਅਦ ਜਿਹੜਾ ਉਹ ਸਮਾਨ ਆ, ਉਸ ਸਮਾਨ ਨੂੰ ਤੁਸੀਂ ਹੁਣ ਲੈ ਕੇ ਜਾਣਾ ਸ਼ਿਵ ਜੀ ਦੇ ਮੰਦਿਰ ਵਿੱਚ। ਉੱਥੇ ਤੁਸੀਂ ਉਸ ਸਮਾਨ ਨੂੰ ਚਾੜ੍ਹ ਆਉਣਾ ਤੇ ਉੱਥੇ ਵੀ ਤੁਸੀਂ ਇੱਕ ਦੇਸੀ ਘਿਓ ਦੀ ਜੋਤ ਜਗਾਈ ਆਉਣੀ ਆ। ਠੀਕ ਹੈ ਨਾ? ਛੋਟਾ ਜਿਹਾ ਆਪਾਂ ਇੱਕ ਤੁਹਾਨੂੰ ਇਹਦੇ ਨਾਲ ਹੀ ਹੋਰ ਦੱਸਦੇ ਹਾਂ ਸ਼ਾਦੀ ਵਾਸਤੇ। ਸ਼ਿਵ ਜੀ ਦੇ ਮੰਦਿਰ ਚਾੜ੍ਹਨਾ ਸਮਾਨ ਜਿਹੜਾ ਮਤਲਬ ਆਪਾਂ ਨੇ ਕੀਤਾ, ਉਹਦਾ ਪੱਤਾ ਲਿਆ ਸੁਪਾਰੀ ਦਾ, ਸੌਰੀ, ਪਾਨ ਦਾ, ਉਹਦੇ ਉੱਪਰ ਸੁਪਾਰੀ ਆ ਤੇ ਉਹ ਤੁਸੀਂ ਸ਼ਿਵ ਜੀ ਦੇ ਮੰਦਿਰ 'ਚ ਚਾੜ੍ਹ ਆਉਣਾ, ਉੱਥੇ ਨਮਸਕਾਰ ਕਰ ਆਉਣੀ, ਪਾਠ ਘਰੋਂ ਕਰਕੇ ਜਾਣਾ 108 ਵਾਰ। ਹਰ ਸੋਮਵਾਰ ਕਰੋ ਇਹ, 5-7 ਸੋਮਵਾਰ, 11 ਸੋਮਵਾਰ ਕਰ ਦਿਓ, 12 ਨਿਆਰੇ ਨੇ, ਕਰਕੇ ਤਾਂ ਦੇਖੋ ਨਾ, ਕੋਈ ਪੈਸਾ ਤਾਂ ਨਹੀਂ ਲੱਗਦਾ। ਮੈਂ ਕੋਈ ਆਪਦਾ ਕੋਲ ਤਾਂ ਨਹੀਂ ਤੁਹਾਨੂੰ ਸੱਦ ਰਹੀ, ਪਤਾ ਨਹੀਂ ਕਿਹੜੇ ਉਪਾਅ ਨੇ ਕਿੱਥੇ ਕੰਮ ਕਰ ਜਾਣਾ। ਇੱਕ ਹੋਰ ਸ਼ਾਦੀ ਵਾਸਤੇ ਮੈਂ ਤੁਹਾਨੂੰ ਦੱਸਦੀ ਹਾਂ, ਜਿਸ ਲੜਕਾ ਲੜਕੀ ਦੀ ਸ਼ਾਦੀ ਨਹੀਂ ਹੋ ਰਹੀ, ਨਹਾਉਣ ਲੱਗੇ ਇੱਕ ਹਲਦੀ ਦੀ ਚੁਟਕੀ ਪਾਣੀ ਦੇ ਵਿੱਚ ਪਾ ਲਿਆ ਕਰੋ, ਉਸ ਪਾਣੀ ਨਾਲ ਡੇਲੀ ਨਹਾਓ। ਬਸ ਇੰਨੇ ਛੋਟੇ ਛੋਟੇ ਉਪਾਅ ਨੇ, ਘਰੇਲੂ ਚੀਜ਼ਾਂ ਨੇ। ਹੁਣ ਦੱਸਦੇ ਹਾਂ ਤੁਹਾਨੂੰ, ਜਿਹੜੇ ਆਪਣੇ ਬਜ਼ੁਰਗ ਹੁੰਦੇ ਨੇ, ਪੂਰਵ ਜਨ ਜਿਨ੍ਹਾਂ ਨੂੰ ਕਹਿੰਦੇ ਹੋ, ਜਿਨ੍ਹਾਂ ਨੂੰ ਮਤਲਬ ਪਿੱਤਰ ਦੋਸ਼ ਵੀ ਕਹਿ ਦਿੰਦੇ, ਜਿਸ ਦਿਨ ਤੋਂ ਸਰਾਧ ਸ਼ੁਰੂ ਹੋ ਗਏ, ਇਹ ਬਾਬਾ ਜੀ ਨੇ ਮੈਨੂੰ ਅੱਜ ਹੀ ਟੋਟਕਾ ਦੱਸਿਆ। ਬਾਬਾ ਜੀ ਥੋੜ੍ਹੇ ਜਿਹੇ ਢਿੱਲੇ ਸੀ, ਢਿੱਲੇ ਵੀ ਨਹੀਂ ਸੀ, ਉਹਨਾਂ ਨੇ ਜਾੜ ਕਢਾਈ ਸੀ ਥੋੜ੍ਹੀ ਜਿਹੀ, ਉਹਨਾਂ ਨੂੰ ਬੋਲਣ ਦੀ ਪ੍ਰੋਬਲਮ ਆਈ। ਹੁਣ ਤਾਂ ਮੈਨੂੰ 6-7 ਦਿਨ ਦੇ ਲਿਖਾ ਦਿੰਦੇ ਨੇ। ਉਹ ਜਿਹੜੇ ਮੇਰੇ ਕੋਲ ਸੀ, ਉਦੋਂ ਬਾਅਦ ਉਹ ਛਪਾਰ ਦੇ ਮੇਲੇ 'ਤੇ ਗਏ ਸੀ, ਉੱਥੇ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ ਸੀ, ਉਹ ਥੋੜ੍ਹੀ ਜਿਹੀ ਉਹਨਾਂ ਦੀ ਜਾੜ ਦਰਦ ਕਰਦੀ ਸੀ ਤੇ ਉਹ ਜਾੜ ਕਢਾ ਕੇ ਆਏ ਨੇ ਤੇ ਉਹਦੇ ਕਰਕੇ ਉਹਨਾਂ ਤੇ ਸਹੀ ਨਹੀਂ ਸੀ ਬੋਲ ਹੁੰਦਾ। ਉਹਨਾਂ ਨੇ ਇੱਕ ਮੈਨੂੰ ਹੋਰ ਚੀਜ਼ ਦੱਸੀ ਹੈ ਵੀ ਜਿਸ ਦਿਨ ਤੋਂ ਸਰਾਧ ਸ਼ੁਰੂ ਹੋਏ ਨੇ, ਉਸ ਦਿਨ ਤੋਂ ਚਾਹੇ ਅੱਜ ਤੀਆ ਚੌਥਾ ਕੁ ਸਰਾਧ ਆ, ਮੈਨੂੰ ਉਮੀਦ ਆ, 1-1 ਰੁਪਈਆ ਉਸ ਦਿਨ ਦਾ ਚੱਕ ਚੱਕ ਕੇ ਰੱਖੀ ਜਾਓ। ਇਹ ਸ਼ਾਇਦ 21 ਤਰੀਕ ਤੱਕ ਸਰਾਧ ਨੇ, ਹਾਂਜੀ, 21 ਤੱਕ ਉਹਨਾਂ ਨੇ ਮੈਨੂੰ ਦੱਸਿਆ, 21 ਤੱਕ 1-1 ਰੁਪਈਆ ਜਿਹੜਾ ਆਪਣਾ ਲੋਹੇ ਦਾ ਹੁੰਦਾ, ਜਿਹਨੂੰ ਆਪਾਂ ਡਾਲਰ ਕਹਿ ਦਿੰਦੇ ਹਾਂ ਲੋਹੇ ਦਾ, ਉਹ ਇੱਕ ਇੱਕ ਕਰਕੇ ਰੱਖਣਾ। ਤੁਸੀਂ ਜਦੋਂ ਇਕੱਠੇ ਹੋ ਜਾਣੇ ਨੇ, ਤੁਸੀਂ ਕੀ ਕਰਨਾ, ਉਹਨਾਂ ਜਿਹੜੀ ਰੁਪਈਆ ਇੱਕ ਇੱਕ ਦਾ ਚਾਹੇ ਦੋ ਦੋ ਦਾ, ਤੁਸੀਂ ਉਹ ਕਿਸੇ ਧਾਰਮਿਕ ਸਥਾਨ 'ਤੇ ਚੜ੍ਹਾ ਆਉਣਾ।
ਮੱਥਾ ਟੇਕ ਕੇ ਆਉਣਾ। ਦੇਖਿਓ ਕੰਮ ਬਣਦੇ ਕਿਵੇਂ ਵੀ ਬਸ ਬਾਬਾ ਜੀ ਸਾਡੇ ਕੰਮ ਬਣਨ, ਪਰਮਾਤਮਾ, ਬਜ਼ੁਰਗੋ, ਜੋ ਵੀ ਨਕਾਰਾਤਮਕ ਸ਼ਕਤੀਆਂ ਨੇ ਸਭ ਦੂਰ ਹੋ ਜਾਣ, ਸਾਡੇ ਘਰ ਦੇ ਵਿੱਚ ਖੁਸ਼ਹਾਲੀ ਹੋ ਜਾਵੇ। ਹਾਂ, ਇੱਕ ਗੱਲ ਹੋਰ ਆ, ਜਿੰਨੇ ਦਿਨ ਸਰਾਧ ਚੱਲਦਾ, ਕਾਰ, ਮੋਟਰਸਾਈਕਲ, ਚਾਹੇ ਤੁਸੀਂ ਸਾਈਕਲ ਵੀ ਲੈਣਾ ਸਿੰਪਲ, ਉਹ ਵੀ ਨਾ ਲਿਓ। ਕੋਈ ਚੀਜ਼, ਕਿਸੇ ਚੀਜ਼ ਦਾ ਸੌਦਾ ਨਾ ਕਰਿਓ। ਕੱਪੜਾ ਲੀੜਾ, ਜੁੱਤੀ ਤੱਕ ਵੀ ਮੈਂ ਤਾਂ ਕਹਿੰਦੀ ਵੀ ਨਾ ਲਵੋ ਤਾਂ ਚੰਗੀ ਗੱਲ ਆ। ਉਸ ਤੋਂ ਬਾਅਦ ਤੁਸੀਂ ਸਰਾਧ ਚੜ੍ਹਨਗੇ, ਜੋ ਮਰਜ਼ੀ ਲੈ ਸਕਦੇ ਹੋ। ਹੁਣ ਇਹਦੇ ਨਾਲ ਹੀ ਆਪਾਂ ਤੁਹਾਨੂੰ ਲੱਛਮੀ ਦਾ ਦੱਸਣ ਲੱਗੇ ਹਾਂ। ਦੇਖੋ, ਲੱਛਮੀ ਸਾਰਿਆਂ ਲਈ ਆ, ਸਾਰਿਆਂ ਨੂੰ ਪੈਸਾ ਜ਼ਰੂਰਤ ਹੁੰਦੀ ਆ, ਪਤਾ ਨਹੀਂ ਕਿਹੜੇ ਪਾ ਨੇ ਕਿਹਦੇ ਉੱਤੇ ਕੰਮ ਕਰ ਜਾਣਾ ਹੁੰਦਾ। ਦੇਖੋ, ਮੈਂ ਤੁਹਾਨੂੰ ਕੋਈ ਮਹਿੰਗਾ ਪਾ ਨਹੀਂ ਦੱਸਦੀ, ਕੋਈ ਤੁਹਾਡੇ ਕੋਲੋਂ ਮੈਂ ਪੈਸਾ ਨਹੀਂ ਮੰਗਦੀ, ਕੋਈ ਤੁਹਾਨੂੰ ਮੈਂ ਕੁਛ ਨਹੀਂ ਕਹਿੰਦੀ ਵੀ ਮੇਰੇ ਖਾਤੇ 'ਚ ਪਾਓ ਜਾਂ ਕੁਛ ਹੋਰ ਕਰੋ ਹੈ, ਜਾਂ ਕੋਈ ਤੁਹਾਨੂੰ ਮੈਂ ਇਹ ਨਹੀਂ ਕਹਿੰਦੀ ਵੀ ਮੇਰਾ ਸਕੈਨਰ ਲੱਗਾ, ਸਕੈਨਰ ਦੇ ਵਿੱਚ ਪਾਓ। ਕੁਛ ਨਹੀਂ ਮੈਂ ਕਹਿੰਦੀ ਤੁਹਾਡੇ ਤੋਂ, ਕੁਛ ਨਹੀਂ ਮੈਂ ਮੰਗਦੀ ਹੈਗੀ। ਦੇਖੋ, ਤੁਹਾਡੇ ਕੰਮ ਬਣ ਜਾਣਗੇ, ਹੋਰ ਐਦੋਂ ਉੱਪਰ ਜੀ ਮੈਨੂੰ ਕੀ ਚਾਹੀਦਾ? ਪਰਮਾਤਮਾ ਤੁਹਾਡੇ ਕੰਮ ਬਣਾਵੇ। ਪਤਾ ਨਹੀਂ ਹੁੰਦਾ ਕਿਹੜਾ ਪਾ, ਕਿਹੜੀ ਚੀਜ਼ ਕਿਹੜੇ ਬੰਦੇ ਤੇ ਕੰਮ ਕਰ ਜਾਂਦੀ ਹੈ। ਹਰ ਇੱਕ ਚੀਜ਼ ਹਰ ਇੱਕ ਤੇ ਨਹੀਂ ਲਾਗੂ ਹੁੰਦੀ, ਮੈਂ ਫੇਰ ਵੀ ਕਹਿੰਦੀ ਹਾਂ, ਹਰ ਇੱਕ ਚੀਜ਼ ਨਹੀਂ ਹਰ ਇੱਕ ਇਨਸਾਨ ਤੇ ਲਾਗੂ ਹੁੰਦੀ। ਜਿਹੜਾ ਅੱਜ ਆਪਾਂ ਦੱਸਣ ਲੱਗੇ ਹਾਂ, ਤੁਸੀਂ ਕੀ ਕਰਨਾ, ਇੱਕ ਜਿਹੜੀ ਹੁੰਦੀ ਆ ਆਪਾਂ ਦਾਲਚੀਨੀ ਗੋਲ ਗੋਲ ਬਣੀ ਹੋਈ ਹੋਵੇ, ਜਿਵੇਂ ਚਿਲਮ ਹੁੰਦੀ ਆ ਉਸ ਤਰ੍ਹਾਂ ਦੀ ਬਣੀ ਹੋਈ ਹੁੰਦੀ ਆ ਗੋਲ, ਉਹਨੂੰ ਉਂਗਲੀ ਵਾਂਗੂ ਹੋਵੇ, ਉਹਨੂੰ ਦੋ ਬਟੇ ਆਏ ਹੋਏ ਹੋਣ, ਸਮਝ ਗਏ ਨਾ? ਦਾਲਚੀਨੀ ਟੁੱਟੀ ਹੋਈ ਨਹੀਂ ਲੈਣੀ, ਚਿਮਨੀ ਵਰਗੀ ਲੈਣੀ ਆ, ਚਿਲਮ ਵਰਗੀ, ਜਿਹਨੂੰ ਅੱਗੇ ਲੋਕ ਪੀਂਦੇ ਸੀ ਪਿਛਲੇ ਬਜ਼ੁਰਗ ਚਿਲਮ, ਉਹੋ ਜਿਹੀ ਲੈਣੀ ਆ ਦਾਲਚੀਨੀ, ਜਿਹਦੇ ਬਟੇ ਖਾਧੇ ਹੋਣ, ਗੋਲ ਬਣੀ ਹੋਈ, ਫੋਲਡ ਹੋਈ ਹੋਈ ਸਮਾਰਚੀ। ਹੁਣ ਤੁਸੀਂ ਕੀ ਕਰਨਾ, ਉਹਦੇ ਵਿੱਚ ਪੰਜ ਲੌਂਗ ਪਾ ਦੇਣੇ ਨੇ। ਪੰਜ ਲੌਂਗ ਪਾ ਕੇ ਉਹਨੂੰ ਗੈਸ ਤੇ ਥੋੜ੍ਹੀ ਜਿਹੀ ਮਤਲਬ ਜਲਾ ਦੇਣੀ ਹੈ, ਇੰਨੀ ਕੁ, ਉਹਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਜਾਊਗਾ। ਹੁਣ ਤੁਸੀਂ ਕੀ ਕਰਨਾ, ਉੱਪਰ ਕਮਰੇ ਬਣੇ ਹੋਏ ਨੇ, ਉੱਪਰ ਵੀ ਉਹਨੂੰ ਘੁਮਾਉਣਾ, ਨੀਚੇ ਵੀ ਜਿੰਨੇ ਕਮਰੇ ਨੇ ਓਨਿਆਂ 'ਚ, ਉੱਪਰ ਵੀ ਜਿੰਨੇ ਕਮਰੇ ਨੇ ਓਨਿਆਂ 'ਚ ਉਹਨੂੰ, ਜਿਵੇਂ ਆਪਾਂ ਧੂਫ ਨਹੀਂ ਘੁਮਾਉਂਦੇ, ਧੂਫ ਦਿੰਦੇ ਨੇ ਘਰ ਦੇ ਵਿੱਚ ਅਗਰਬੱਤੀ ਜਾਂ ਕਿਸੇ ਵੀ ਕਿਸਮ ਦੀ ਧੂਫ ਆਪਾਂ ਦਿੰਦੇ ਹਾਂ, ਉਹਨੂੰ ਸਾਰੇ ਕਮਰਿਆਂ ਵਿੱਚ ਘੁਮਾਉਣਾ। ਜਿਹੜੀ ਬਾਕੀ ਦੀ ਬਚੂ, ਉਹਨੂੰ ਤੁਸੀਂ ਕਿਸੇ ਪੌਦੇ ਥੱਲੇ ਦੱਬ ਆਉਣਾ। ਬਸ ਇੰਨਾ ਕੁ ਪਾ ਕਰਿਓ। ਲੱਛਮੀ ਦੇ ਤਾਂ ਦੇਖੋ, ਮੈਂ ਤੁਹਾਨੂੰ ਇੰਨੇ ਕੁ ਪਾ ਦਊਂਗੀ, ਤੁਸੀਂ ਧਰ ਧਰ ਭੁੱਲੋਗੇ, ਰੱਖਣ ਨੂੰ ਥਾਂ ਨਹੀਂ ਇੱਥੇ ਆਊਗਾ, ਮਾਲਕ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ, ਵਾਹਿਗੁਰੂ ਦੇ ਨਾਲ। ਬਸ ਕਰਨਾ ਤੁਸੀਂ ਹੈ, ਇਹ ਨਹੀਂ ਪਤਾ ਵੀ ਕਿਹੜਾ ਪਾ ਕਿਹੜੇ ਬੰਦੇ ਤੇ ਕੰਮ ਕਰ ਜਾਂਦਾ। ਇੱਕ ਕਾਨੂੰਨ ਨਹੀਂ ਲਾਗੂ ਹੁੰਦਾ ਸਾਰਿਆਂ ਤੇ, ਨਹੀਂ ਹੁੰਦਾ ਨਾ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ। ਇੱਕ ਕਾਨੂੰਨ ਸਾਰਿਆਂ ਤੇ ਨਹੀਂ ਲਾਗੂ ਹੁੰਦਾ। ਜਿਹੋ ਜਿਹਾ ਕਿਸੇ ਦਾ ਕਾਰਾ ਵਾਰਾ ਕੀਤਾ ਹੁੰਦਾ, ਜਿਹੋ ਜਿਹੀ ਗਲਤੀ ਕੀਤੀ ਹੁੰਦੀ, ਉਹੋ ਜਿਹਾ ਕਾਨੂੰਨ ਉਸ ਇਨਸਾਨ 'ਤੇ ਲਾਗੂ ਹੁੰਦਾ। ਇਹੀ ਪਾ ਦਾ ਕੰਮ ਆ। ਆਪਾਂ ਦੇਖੋ, ਜਿਹੋ ਜਿਹੇ ਜਿਹੋ ਜਿਹੇ ਕਰਮ ਕੀਤੇ ਹੋਏ ਨੇ, ਉਹੋ ਜਿਹਾ ਉਹੋ ਜਿਹਾ ਆਪਾ ਇਨਸਾਨ 'ਤੇ ਚੱਲਦਾ। ਸਮਝ ਗਏ ਨਾ? ਹੁਣ ਤਾਂ ਮੈਂ ਸਿੱਧੇ ਲਫ਼ਜ਼ਾਂ 'ਚ ਦੱਸਤਾ ਤੁਹਾਨੂੰ। ਬਸ ਰਹੋ ਬੇਫਿਕਰ, ਪਤਾ ਨਹੀਂ ਕਿਹੜੇ ਪਾ ਨੇ ਕਿਸ ਟਾਈਮ ਤੁਹਾਡੇ ਉੱਤੇ ਕੰਮ ਕਰ ਦੇਣਾ। ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।